ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਚੱਬੇਵਾਲ, ਪਿੰਡ ਹੈਗਾ ਜੀ ਰੂਪੋਵਾਲ। ਆ ਤੁਸੀਂ ਇਕੱਤੀ ਅੱਠ ਦੋ ਹਜ਼ਾਰ ਪੱਚੀ ਦੀਆਂ ਤਸਵੀਰਾਂ ਦੇਖ ਰਹੇ ਆ ਵੀਡੀਓ ਦੇ ਵਿੱਚ। ਇਹ ਦੁਬਾਰਾ ਪਿੰਡ ਡੁੱਬ ਚੁੱਕਾ ਜੀ ਇਹ, ਕਿਉਂਕਿ ਜਿਹੜਾ ਪਿੰਡ ਕੁੱਕੜਾਂ ਦਾ ਚੋਅ ਦਾ ਬੰਨ੍ਹ ਦੁਬਾਰਾ ਟੁੱਟਿਆ, ਉਹਦੇ ਨਾਲ ਆ ਦੇਖੋ ਪਿੰਡ ਦਾ ਕੀ ਹਾਲ ਬਣਿਆ ਹੋਇਆ। ਚਾਰੇ ਪਾਸੇ ਪਾਣੀ ਨਾਲ ਘਿਰ ਗਿਆ ਪਿੰਡ ਇਹ ਜੀ।
ਓਏ ਉਹ ਇੰਜਣ ਕਿਹਦਾ ਆ?
ਠੀਕ ਹੈ ਜੀ।
ਉਹ ਇੰਜਣ ਕਿਹਦਾ ਇੰਜਣ ਉਹ?
ਉੱਥੋਂ ਪਾਣੀ ਟੁੱਟ ਕੇ ਆਲੇ ਦੁਆਲੇ ਦੇ ਜਿੰਨੇ ਪਿੰਡ ਆ, ਉਹਨਾਂ ਸਾਰਿਆਂ ਨੂੰ ਖਤਰਾ ਵੱਧ ਚੁੱਕਾ ਆ।
ਉਹ ਇੰਜਣ ਕਿਹਦਾ?
ਸੋ ਬੰਨ੍ਹ ਤੁਸੀਂ ਦੇਖਿਆ ਹੋਣਾ ਵੀ ਕਿੰਨਾ ਉੱਚਾ ਲੱਗਾ ਸੀ, ਸਿਰਫ ਦੋ ਦੋ ਫੁੱਟ ਉੱਚਾ ਬੰਨ੍ਹ ਲਾਇਆ ਸੀ। ਉਹ ਤੁਸੀਂ ਆਪ ਹੀ ਹਿਸਾਬ ਲਾ ਲਿਓ ਬਾਕੀ ਦਾ। ਅਤੇ ਆਹ ਦੇਖੋ ਕਿਵੇਂ ਪਾਣੀ ਫਿਰ ਰਿਹਾ। ਇਹ ਪਿੰਡ ਰੂਪੋਵਾਲ ਆ ਜੀ, ਠੀਕ ਹੈ ਜੀ। ਇਹ ਪਿੰਡ ਦੀ ਫੇਰਨੀ ਦੇ ਆ, ਪਿੰਡ ਦੇ ਵਿੱਚ ਦੀ ਪਾਣੀ ਹੋ ਕੇ ਸਾਰਾ। ਆਹ ਦੇਖੋ, ਜਿੱਧਰ ਨੂੰ ਮਰਜ਼ੀ ਤੁਸੀਂ ਨਜ਼ਰ ਮਾਰ ਲਓ, ਪਿੰਡ ਇਸ ਟਾਈਮ ਪੂਰਾ ਡੁੱਬ ਚੁੱਕਿਆ। ਹਾਲੇ ਗਾਹਾਂ ਦੇ ਪਿੰਡ ਪਤਾ ਨਹੀਂ ਕਿੰਨੇ ਦੂਆ ਹੋਣਾ, ਕਿੰਨੇ ਪਿੰਡਾਂ 'ਚ ਪਾਣੀ ਵੜਨਾ ਆ। ਕਿਸੇ ਦੇ ਘਰ ਨੀਵੇਂ ਆ, ਕਿਸੇ ਦੇ ਕਿੱਦਾਂ ਆ, ਪਸ਼ੂ ਪਾ ਸਾਰੇ ਇੱਦਾਂ ਹੀ ਹੈ ਨਾ, ਉਹ ਸਭ ਡੁੱਬਣੇ ਆ। ਕਿਉਂਕਿ ਤੁਹਾਨੂੰ ਪਤਾ ਹੀ ਆ, ਚੋਅ ਦੇ ਵਿੱਚ ਪਾਣੀ ਪਿੱਛੋਂ ਹਿਮਾਚਲ 'ਚੋਂ ਪਾਣੀ ਬਹੁਤ ਆ ਰਿਹਾ ਆ। ਠੀਕ ਆ ਜੀ। ਆਹ ਦੇਖੋ, ਚੋਅ ਵੱਧਦਾ ਜਾ ਰਿਹਾ, ਵੱਧਦਾ ਹੀ ਜਾ ਰਿਹਾ ਆ, ਉਰੇ ਤੱਕ ਆ ਰਿਹਾ ਦੇਖੋ ਹੈ ਨਾ। ਬਹੁਤ ਸਪੀਡ ਆ ਪਾਣੀ ਦੀ। ਪਿੰਡ ਦੇ ਵਿੱਚ ਦੁਬਾਰਾ ਇਹ ਕੰਮ ਹੋ ਗਿਆ ਆ। ਠੀਕ ਹੈ ਜੀ। ਅਤੇ ਯਾਰ ਹਾਲਾਤ ਬਹੁਤ ਹੀ ਮਾੜੇ ਆ। ਮੈਂ ਕਹਿੰਦਾ ਜੀ ਮਨ ਦੁਖੀ ਹੁੰਦਾ ਬਸ, ਹੈ ਨਾ। ਕਿੱਧਰ ਨੂੰ ਜਾਵੇ ਬੰਦਾ ਯਾਰ। ਚਲੋ ਕੁਦਰਤੀ ਮਾਰ ਆ, ਹੈ ਨਾ, ਪਰ ਬੰਨ੍ਹ ਤਾਂ ਜਿਹੜਾ ਤਕੜਾ ਲਾਉਣਾ ਚਾਹੀਦਾ ਸੀ। ਕਿੰਨੇ ਟਾਈਮ ਹੋ ਗਿਆ ਬੰਨ੍ਹ ਟੁੱਟੇ ਨੂੰ, ਉਹਨੂੰ ਤਕੜਾ।